ਕਿਉਂਕਿ ਇਹ ਵੀ ਆਪਾਂ ਨਵੀਆਂ ਲਵਾ ਲੈਣਾ ਖਰਾਦ ਵਾਲੇ ਤੋਂ। ਜਿਹੜਾ ਸਹੀ ਤਰੀਕਾ ਉਹ ਤੁਹਾਨੂੰ ਅੱਜ ਦੱਸਾਂਗੇ, ਸਾਰੀ ਵੀਡੀਓ ਦੇਖਿਓ, ਠੀਕ ਹੈ ਜੀ। ਤੁਹਾਨੂੰ ਪਤਾ ਲੱਗੂ ਵੀ ਇਹਨੂੰ ਪਾਈ ਕਿਵੇਂ ਜਾਂਦੀ ਹੈ ਵੀ, ਕਿਉਂਕਿ ਬਹੁਤ ਵੀਰ ਕੀ ਕਰਦੇ ਨੇ, ਇਹਦੇ ਉੱਪਰ ਕੱਟ ਲਾ ਦਿੰਦੇ ਨੇ। ਲੈ ਵੀ ਦੋਸਤੋ, ਜਿਹੜੇ ਮੋਟਰਸਾਈਕਲ ਬਾਰ-ਬਾਰ ਮਗਰੈਲ ਖਾ ਰਹੇ ਨੇ, ਉਹਦੇ ਵਾਸਤੇ ਤੁਹਾਨੂੰ ਇੱਕ ਛੋਟੀ ਜਿਹੀ ਜਾਣਕਾਰੀ ਦੇ ਦਿੰਦੇ ਆ। ਤੇ ਆਹ ਆਪਣੇ ਲਈ ਇੱਕ ਗਾਈਡ ਹੈ, ਇਹ ਇਹਦੇ ਕਾਰਨ ਜਿਹੜਾ ਮੋਟਰਸਾਈਕਲ ਇੰਜਣ ਕਰਾਉਣ ਤੋਂ ਬਾਅਦ ਮਗਲੈਲ ਖਾ ਜਾਂਦਾ ਹੈ। ਤੇ ਇਹਨੂੰ ਆਪਾਂ ਫਿਟਿੰਗ ਕਿੱਥੇ ਕਰਦੇ ਆ, ਤੈਨੂੰ ਉਹ ਚੀਜ਼ ਦਿਖਾਉਣੀ ਵੀ ਕਾਹਦੇ ਵਿੱਚ ਫਿੱਟ ਹੁੰਦੀ ਹੈ। ਆਹ ਆਪਣਾ ਮੋਟਰਸਾਈਕਲ ਦਾ ਹੈੱਡ ਹੈ ਜੀ, ਗਾਈਡਾਂ ਆਪਾਂ ਕੱਢ ਚੁੱਕੇ ਆ। ਆਹ ਦੇਖੋ ਪੁਰਾਣੀਆਂ ਗਾਈਡਾਂ ਨੇ, ਚੈੱਕ ਕਰ ਸਕਦੇ ਹੋ, ਆਪਾਂ ਕੱਢ ਚੁੱਕੇ ਆ, ਕਿਉਂਕਿ ਜਿਹੜਾ ਅੰਦਰਲਾ ਸਾਈਜ਼ ਆਉਂਦਾ ਬਹੁਤ ਜ਼ਿਆਦਾ ਖਰਾਬ ਹੋ ਜਾਂਦਾ। ਤੇ ਇਹਨੂੰ ਆਪਾਂ ਪਾਉਣ ਦਾ ਤਰੀਕਾ ਦੱਸਾਂਗੇ, ਇਹ ਵੀ ਆਪਾਂ ਨਵੀਆਂ ਲਵਾ ਲੈਣਾ ਖਰਾਦ ਵਾਲੇ ਤੋਂ। ਜਿਹੜਾ ਸਹੀ ਤਰੀਕਾ ਉਹ ਤੁਹਾਨੂੰ ਅੱਜ ਦੱਸਾਂਗੇ, ਸਾਰੀ ਵੀਡੀਓ ਦੇਖਿਓ, ਠੀਕ ਹੈ ਜੀ। ਤੁਹਾਨੂੰ ਪਤਾ ਲੱਗੂ ਵੀ ਇਹਨੂੰ ਪਾਈ ਕਿਵੇਂ ਜਾਂਦੀ ਹੈ ਵੀ, ਕਿਉਂਕਿ ਬਹੁਤ ਵੀਰ ਕੀ ਕਰਦੇ ਨੇ, ਇਹਦੇ ਉੱਪਰ ਕੱਟ ਲਾ ਕੱਟ ਲਾ ਕੇ ਠੋਕ ਦਿੰਦੇ ਨੇ, ਫਿਰ ਵੀ ਇਹ ਖਰਾਬ ਹੋ ਜਾਂਦੀ ਹੈ। ਪਰ ਇਹਨੂੰ ਜੈਨੂਇਨ ਤਰੀਕੇ ਨਾਲ ਹੀ ਪਾਉਣੇ ਨੇ, ਵੀ ਕਿਵੇਂ ਪਾਉਣੇ ਨੇ ਉਹ ਤਰੀਕਾ ਤੁਹਾਨੂੰ ਦੱਸਦੇ ਹਾਂ, ਠੀਕ ਹੈ। ਲੈ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਕਰੋ, ਕਿਉਂਕਿ ਸਾਰਿਆਂ ਦੇ ਕੰਮ ਆਉਣ ਵਾਲੀ ਵੀਡੀਓ ਹੈ। ਕਿਉਂਕਿ ਬਹੁਤ ਬਾਈ ਵਾਰ-ਵਾਰ ਇੰਜਣ ਕਰਵਾਈ ਜਾਂਦੇ ਯਾਰ, ਮੋਟਰਸਾਈਕਲ ਠੀਕ ਨਹੀਂ ਹੋ ਰਿਹਾ, ਕੀ ਪ੍ਰੋਬਲਮ ਹੈ। ਤੁਹਾਨੂੰ ਇਹ ਤਰੀਕਾ ਅੱਜ ਪੂਰਾ ਘੈਂਟ ਦੱਸਦੇ ਹਾਂ, ਠੀਕ ਹੈ ਜੀ। ਇੱਕ ਸਾਡੇ ਲਵੇ ਹੈਗੀ ਗੈਸ ਵਾਲੀ ਬੱਤੀ, ਇਹ ਸੇਕ ਦਿੰਦੀ ਹੈ ਜੀ। ਇਹਨੂੰ ਪਹਿਲਾਂ ਹੈੱਡ ਨੂੰ ਕਰਾਂਗੇ ਗਰਮ, ਗਰਮ ਕਰਨ ਤੋਂ ਬਾਅਦ ਇਹਨੂੰ ਠੋਕਣ ਦਾ ਤਰੀਕਾ ਦੱਸਾਂਗੇ, ਸਾਰਾ ਪ੍ਰੋਸੈਸ ਦੱਸਾਂਗੇ। ਲੈ ਵੀ ਦੋਸਤੋ, ਆਪਾਂ ਤਰੀਕਾ ਦੱਸਦੇ ਇਹਨੂੰ ਪਾਉਣ ਦਾ। ਪਹਿਲਾਂ ਆਪਾਂ ਕੀ ਕਰਾਂਗੇ, ਇਹਨੂੰ ਸਿੰਪਲ ਜਿਵੇਂ ਓਰੀਜਨਲ ਹੈਗੀ ਉਵੇਂ ਚੁੱਕੀ ਹੈ, ਠੀਕ ਹੈ ਜੀ। ਓਰੀਜਨਲ ਗਾਈਡ ਹੈ, ਆਪਾਂ ਇਹਦੇ ਵਿੱਚ ਪਾ ਦਾਂਗੇ। ਆ ਦੇਖੋ ਹੈੱਡ ਦੇ ਵਿੱਚ ਇਹ ਐਦਾਂ ਪਾ ਦਾਂਗੇ। ਇਹਨੂੰ ਸਹੀ ਤਰੀਕੇ ਨਾਲ ਪਹਿਲਾਂ ਸਹੀ ਕਰ ਲਾਂਗੇ, ਜਿੱਥੇ ਇਹਨੇ ਸੱਟ ਲਾਉਣੀ ਆਪਾਂ ਨੇ, ਪਹਿਲਾਂ ਜਮਾਂ ਸਹੀ ਤਰੀਕੇ ਨਾਲ ਕਰ ਲਾਂਗੇ ਸਹੀ। ਚੈੱਕ ਕਰ ਲਓ, ਕਿਉਂਕਿ ਨੁਕਸਾਨ ਵੀ ਭਾਰੀ ਹੋ ਜਾਂਦਾ ਇਦਾਂ, ਕੋਈ ਤੁਸੀਂ ਇਦਾਂ ਵੀ ਨੁਕਸਾਨ ਕਰ ਲਓ, ਉਹ ਚੀਜ਼ ਵੀ ਜ਼ਰੂਰੀ ਹੈ। ਤੁਹਾਨੂੰ ਇਹ ਚੈੱਕ ਕਰਵਾਉਂਦੇ ਆ। ਆਪਾਂ ਨੂੰ ਸਹੀ ਤਰੀਕੇ ਨਾਲ ਸਿੱਧੀ ਕਰਕੇ ਫਿਰ ਕੀ ਕਰਾਂਗੇ, ਇਹਨੂੰ ਅੱਗ ਨਾਲ ਗਰਮ ਕਰ ਲਾਂਗੇ। ਆ ਦੇਖੋ, ਆਪਾਂ ਇਹਨੂੰ ਚੰਗੀ ਤਰ੍ਹਾਂ ਕਰਨਾ ਹੈ ਗਰਮ। ਜਿਹੜਾ ਹੈੱਡ ਹੈ ਇਹਨੂੰ ਪ੍ਰੋਪਰ ਵਧੀਆ ਗਰਮ ਕਰ ਲਿਓ। ਇਹਨੂੰ ਚੰਗੀ ਤਰ੍ਹਾਂ ਗਰਮ ਕਰਕੇ ਫਿਰ ਇਹਨੂੰ ਹਲਕੀ ਸੱਟ ਨਾਲ ਠੋਕ ਦਾਂਗੇ, ਗੈਡ ਜਮਾ ਆਰਾਮ ਦੇ ਨਾਲ ਵਗ ਜੂ। ਜੇ ਤੁਸੀਂ ਐਦਾਂ ਹੀ ਪਾ ਦੋਗੇ ਤਾਂ ਇਹ ਟੁੱਟ ਜਾਣੀ ਹੈ, ਕਿਉਂਕਿ ਦੇਗੀ ਹੁੰਦੀ ਹੈ ਇਹ, ਇਹ ਦੇਗੀ ਹੁੰਦੀ ਹੈ, ਟੁੱਟ ਜਾਣੀ ਹੈ। ਤੇ ਆਪਾਂ ਹੁਣ ਇਹਨੂੰ ਗਰਮ ਕਰ ਚੁੱਕੇ ਹਾਂ, ਕਿਉਂਕਿ ਗਰਮ ਥੋੜੇ ਨਾਲ ਹੀ ਹੋ ਜਾਂਦੀ ਹੈ। ਇਹ ਕੰਮ ਪੂਰਾ ਸਾਵਧਾਨੀ ਨਾਲ ਕਰਨ ਵਾਲਾ ਹੀ, ਛੋਟੇ ਬੱਚੇ ਇਹ ਕੰਮ ਨਾ ਕਰਨ।
ਲੈ ਪ੍ਰੋਪਰ ਇਹ ਲੱਗ ਚੁੱਕੀ ਹੈ, ਚੈੱਕ ਕਰ ਸਕਦੇ ਹੋ। ਆਏ ਤੁਹਾਨੂੰ ਦਿਖਾ ਦਿੰਦੇ ਆ। ਆ ਦੇਖੋ ਜੀ, ਪੂਰੀ ਬਹਿ ਚੁੱਕੀ ਹੈ ਇਹ। ਜੇ ਤੁਸੀਂ ਐਦਾਂ ਹੀ ਠੋਕ ਦੋਗੇ ਗਾਈਡ ਨੂੰ ਤਾਂ ਇਹ ਮਾੜੇ ਨਾਲ ਹੀ ਟੁੱਟ ਜਾਂਦੀ ਹੈ ਜੀ, ਮਿੱਟੀ ਵਾਂਗੂ ਟੁੱਟ ਜਾਣੀ ਹੈ, ਮਿੱਟੀ ਵਾਂਗੂ। ਇਹ ਰਿਸਕ ਤੁਸੀਂ ਕਦੇ ਨਹੀਂ ਲੈਣਾ। ਇਹਨੂੰ ਗਰਮ ਕਰਕੇ ਹਮੇਸ਼ਾ ਹੌਲੀ ਸੱਟ ਲਾਉਣੀ ਹੈ, ਪੋਲੀ ਪੋਲੀ, ਉਹਦੇ ਨਾਲ ਸੈਟਿੰਗ ਆਉਂਦੀ ਹੈ ਬਈ ਇਹ। ਤੇ ਉਸ ਤੋਂ ਬਾਅਦ ਕੀ ਕਰਨਾ ਸੀ, ਤੁਹਾਨੂੰ ਸਾਰਾ ਪ੍ਰੋਸੈਸ ਦੱਸਦੇ ਆ। ਆ ਦੇਖੋ ਜੀ, ਆਪਾਂ ਲਾ ਚੁੱਕੇ ਆ, ਠੀਕ ਹੈ ਜੀ। ਇਹਨੂੰ ਕੁਝ ਟਾਈਮ ਤੱਕ ਤੁਸੀਂ ਠੰਡਾ ਹੋਣ ਦਿਓ। ਐਦਾਂ ਹੀ ਇਹਦੇ ਉੱਪਰ ਪਾਣੀ ਨਹੀਂ ਪਾਉਣਾ ਕਦੇ ਵੀ। ਐ ਨਾ ਹੋਵੇ ਤੁਸੀਂ ਠੰਡਾ ਕਰਨ ਵਾਸਤੇ ਪਾਣੀ ਪਾ ਲਓ, ਐਦਾਂ ਕਦੇ ਨਹੀਂ ਕਰਨਾ। ਨਾ ਹੀ ਤੁਸੀਂ ਨਾਲ ਦੀ ਨਾਲ ਕਿਸੇ ਚੱਕੋਂ ਬਾਲ ਵਿੱਚ ਪਾ ਦੋ, ਕਿਉਂਕਿ ਬਾਲ ਨੇ ਵਿੱਚ ਜਾਮ ਹੋ ਜਾਣਾ, ਬਾਲ ਫਿਰ ਨਾ ਸੱਟਾਂ ਮਾਰ ਕੇ ਕੱਢਣਾ ਪਊ, ਗਾਈਡ ਫੇਰ ਖਰਾਬ ਹੋ ਜਾਣੀ ਹੈ। ਉਸ ਤੋਂ ਬਾਅਦ ਆ ਰਮਿੰਗ ਹੈ, ਇਹਦੇ ਨਾਲ ਵਿੱਚ ਮਾਰਾਂਗੇ ਇਹਦੇ, ਜਿਹੜਾ ਸਾਈਜ਼ ਹੈ ਉਹ ਪ੍ਰੋਪਰ ਤਰੀਕੇ ਨਾਲ ਸਹੀ ਹੋ ਜਾਊ, ਕਿਉਂਕਿ ਜਦੋਂ ਗਰਮ ਕਰਦੇ ਆ ਤਾਂ ਸਾਈਜ਼ ਜਿਹੜਾ ਹੁੰਦਾ ਨਾ ਉਹ ਅੰਦਰੋਂ ਟਾਈਟ ਹੋ ਜਾਂਦਾ, ਤੇ ਇਹਦੇ ਨਾਲ ਪੂਰੀ ਸੈਟਿੰਗ ਕਰਨੀ ਪਊ। ਕੁਝ ਟਾਈਮ ਤੱਕ ਆਪਾਂ ਛੱਡ ਦਾਂਗੇ ਇਹਨੂੰ, ਠੰਡਾ ਹੋਣ ਦੇਵਾਂਗੇ। ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਆ ਅਗਲਾ ਪ੍ਰੋਸੈਸ। ਲੈ ਵੀ ਹੁਣ ਤੁਹਾਨੂੰ ਸਾਈਜ਼ ਬਣਾ ਕੇ ਦਿਖਾਉਂਦੇ ਆ, ਕਰੋ ਚੈੱਕ। ਇਹਨਾਂ ਦੇ ਵੀ ਅਲੱਗ-ਅਲੱਗ ਨੰਬਰ ਨਹੀਂ। ਲੈ ਵੀ ਆਪਾਂ ਇਹਨੂੰ ਇੱਕ ਵਾਰੀ ਸਾਈਜ਼ ਬਣਾ ਕੇ ਉਸ ਤੋਂ ਬਾਅਦ ਸੀਟ ਲਾ ਕੇ ਦਿਖਾਵਾਂਗੇ ਤੁਹਾਨੂੰ ਸੀਟ ਕਿਵੇਂ ਲੱਗਦੀ ਹੈ। ਇੱਕ ਵਾਰੀ ਸਾਈਜ਼ ਬਣਾ ਕੇ ਆਪਾਂ ਇਹਦੇ ਵਿੱਚ ਬਾਲ ਪਾ ਕੇ ਦਿਖਾਉਂਦੇ ਹਾਂ, ਠੀਕ ਹੈ ਜੀ। ਬਾਲ ਆਪਾਂ ਚੈੱਕ ਕਰ ਲੈਂਦੇ ਇੱਕ ਵਾਰੀ ਵੀ ਪ੍ਰੋਪਰ ਤਰੀਕੇ ਨਾਲ ਸਹੀ ਜਾ ਰਿਹਾ। ਇਹ ਹੱਥ ਨਾਲ ਹੀ ਚੈੱਕ ਕਰ ਲੈਣਾ ਤੁਸੀਂ, ਹੱਥ ਨਾਲ ਹੀ ਸਹੀ ਜਾਣਾ ਚਾਹੀਦਾ ਇਹ। ਜੇ ਜ਼ਿਆਦਾ ਟਾਈਟ ਹੋਊ ਤਾਂ ਬਾਲ ਦਾ ਸੀਜ਼ ਹੋ ਜਾਣਾ, ਮੋਟਰਸਾਈਕਲ ਹੀ ਵਾਰ-ਵਾਰ ਹੀਟ ਹੋਊਗਾ ਜੀ। ਲੈ ਜਿਹੜਾ ਵੀ ਟੂਲ ਵੀਰ ਨੇ ਲੈਣਾ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸੇ, ਠੀਕ ਹੈ। ਆਪਾਂ ਇਹਦਾ ਨੰਬਰ ਵਗੈਰਾ ਸਾਰਾ ਕੁਝ ਟੋਟਲ ਚੀਜ਼ ਦੱਸ ਦੇਣੀ ਹੈ ਜਿਹੜੇ ਵੀਰ ਨੂੰ ਜ਼ਰੂਰਤ ਹੈ। ਲੈ ਵੀ ਇਸ ਤਰ੍ਹਾਂ ਗਾਈਡ ਲੱਗ ਜਾਂਦੀ ਹੈ, ਪੂਰਾ ਪ੍ਰੋਪਰ ਕੰਮ ਹੋ ਜਾਂਦਾ। ਆ ਚੈੱਕ ਕਰ ਸਕਦੇ ਹੋ ਬਈ, ਪਲੇ ਚੈੱਕ ਕਰ ਸਕਦੇ ਆ। ਓਕੇ ਦੀ ਰਿਪੋਰਟ ਆ ਬਈ, ਓਕੇ ਦੀ ਰਿਪੋਰਟ। ਤੇ ਬਾਕੀ ਸੀਟਾਂ ਬਾਰੇ ਤੁਹਾਨੂੰ ਪਤਾ ਹੀ ਵੀ ਸੀਟ ਕਿਵੇਂ ਲਾਉਣੀ ਹੁੰਦੀ ਹੈ, ਅਲੱਗ-ਅਲੱਗ ਤਰੀਕੇ ਨਾਲ ਬਾਈ ਸੀਟਾਂ ਲਾਉਂਦੇ ਨੇ, ਉਹ ਤੁਸੀਂ ਲਾ ਸਕਦੇ ਹੋ। ਮੈਂ ਕਹਿੰਦਾ ਸਿਰਾ ਗੱਲਬਾਤ ਹੋਈ, ਸਿਰਾ ਗੱਲਬਾਤ। ਮੁੜ ਕੇ ਮੋਟਰਸਾਈਕਲ ਦਾ ਮਗਲੈਲ ਵੀ ਨਹੀਂ ਖਾਣਾ, ਤੁਪਕਾ ਵੀ ਜਿਵੇਂ ਕੰਪਨੀ ਦਾ ਆਉਂਦਾ ਨਾ ਉਦਾਂ ਹੀ ਬਣ ਜਾਂਦਾ। ਲੈ ਵੀ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਲਾਈਕ ਵਾਲਾ ਬਟਨ ਦੱਬਣਾ ਨਾ ਭੁੱਲਣਾ। ਜਿਹੜੇ ਵੀਰ ਨੇ ਸਾਡਾ ਪੇਜ ਫੋਲੋ ਨਹੀਂ ਕੀਤਾ, ਪੇਜ ਨੂੰ ਕਰ ਲਓ ਫੋਲੋ।